ਉਹ ਤੁਹਾਡੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਐ ਯਾਰ ਲੋਟ ਨਹੀਂ ਆ ਰਿਹਾ ਹੈਗਾ। ਤੇ ਕੱਲ੍ਹ ਤੁਸੀਂ ਵਲੌਗ ਦੇਖ ਹੀ ਲਿਆ ਤੇ ਕੁਝ ਜ਼ਿਆਦਾ ਉਹਦੇ ਵਿੱਚ ਹੈ ਨਹੀਂ ਸੀਗਾ ਦੇਖਣ ਵਾਲੀ ਚੀਜ਼ ਕੁਝ, ਮਤਲਬ ਵਧੀਆ ਇੰਟਰਸਟਡ ਜੀ। ਚਲੋ ਜਿੰਨਾ ਕੁ ਮੈਂ ਕੱਲ੍ਹ ਕੁਛ ਹੋ ਸਕਿਆ, ਸੌਰੀ ਪਰਸੋਂ, ਕੱਲ੍ਹ ਵੀ ਫਿਰ ਮੈਂ ਰੇਤਾ ਭਰਨ ਗਿਆ ਸੀਗਾ ਲੁਧਿਆਣੇ। ਕੱਲ੍ਹ ਫਿਰ ਮੈਂ ਇਕੱਲਾ ਹੀ ਸੀਗਾ ਤੇ ਤਾਂ ਕਰਕੇ ਫਿਰ ਮੂਡ ਜਿਹਾ ਨਹੀਂ ਸੀਗਾ, ਤਾਂ ਫਿਰ ਮੈਂ ਆਪਣਾ ਖਾਲੀ ਕਰਿਆ ਰਾਤ। ਹੁਣ ਸਵੇਰੇ ਤੋਂ ਫੇਰ ਸਾਝਰੇ ਹੀ ਜਾ ਰਿਹਾ। ਮੈਂ ਘਰਾਂ ਵੀ ਨਹੀਂ ਗਿਆ, 3 ਦਿਨ ਹੋ ਗਏ, ਕਿਉਂਕਿ ਫਿਰ ਰਾਜਪੁਰੇ ਹੀ ਖਾਲੀ ਹੋ ਜਾਂਦੀ ਆ। ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਚਲੇ ਜਾਈਦਾ, ਕਿਉਂਕਿ ਮੁੜ ਕੇ ਜਿੰਨੀ ਸਾਝਰੇ ਜਾਊਂਗੇ ਉਨੀ ਜਲਦੀ ਭਰ ਹੋਊਗੀ। ਆ ਤਾਂ ਰਾਤ ਨੂੰ ਹੀ ਹੁੰਦਾ, ਕਿਉਂਕਿ ਫਿਰ ਐਂਟਰੀਆਂ ਉਂਟਰੀਆਂ ਵੀ ਨਹੀਂ ਨਾ ਹੈ ਗੱਡੀ ਦੀਆਂ, ਮਤਲਬ ਕਿ ਹਰੇਕ ਜ਼ਿਲ੍ਹੇ ਦੀ ਅਲੱਗ ਅਲੱਗ ਐਂਟਰੀ ਹੁੰਦੀ ਆ, ਉੱਦਾਂ ਉਸ ਕਰਕੇ। ਤੇ ਬਾਕੀ ਹੁਣ ਹੌਲੀ ਹੌਲੀ ਜਾ ਰਹੇ ਆ ਖਿੱਚੀ। ਤੇ ਜਿਹੜੀ ਗੱਲ ਮੈਂ ਮੇਨ ਕਰਨੀ ਆ ਤੁਹਾਡੇ ਨਾਲ, ਉਹ ਆ ਕਿ ਮੈਨੂੰ ਤਾਂ ਯਾਰ ਇੰਨੀ ਉਮੀਦ ਹੈ ਨਹੀਂ ਸੀਗੀ, ਤੁਸੀਂ ਜਿੰਨਾ ਪਿਆਰ ਕਰਦੇ ਆ ਮੈਨੂੰ। ਤੇ ਮੈਂ ਕੱਲ੍ਹ ਸਾਰੇ ਵੀਰਾਂ ਦੇ ਕਮੈਂਟ ਪੜ੍ਹੇ, ਕੁਛ ਵੀਰ ਤਾਂ ਇੰਨੇ ਖੁਸ਼ ਹੋਏ, ਇੰਨੇ ਖੁਸ਼ ਹੋਏ, ਉਹ ਕਹਿੰਦੇ ਸ਼ੁਕਰ ਮਨਾਉਣ, ਹਾਏ ਹਾਏ, ਕਹਿੰਦੇ ਸ਼ੁਕਰ ਆ, ਸ਼ੁਕਰ ਆ ਕਿ ਹਾਂ ਵਲੌਗ ਪਾਇਆ ਤੂੰ। ਬਹੁਤ ਵੱਡੀ ਅਚੀਵਮੈਂਟ ਆ ਮੇਰੇ ਵਾਸਤੇ ਕਿ ਹਾਂ ਮੇਰੇ ਨਾਲ ਜਿਹੜੇ ਭਰਾ ਮੇਰੇ ਜੁੜੇ ਹੋਏ ਆ, ਜਿਹੜੇ ਮੈਨੂੰ ਸਪੋਰਟ ਕਰਦੇ ਆ, ਬਹੁਤ ਮੇਰੇ ਲਈ ਮਾਣ ਮਹਿਸੂਸ ਕਰਦੀ ਆ ਇਹ ਚੀਜ਼। ਤੇ ਪਤਾ ਨਹੀਂ ਯਾਰ ਗੱਡੀ ਦੇ ਨਾ ਟਾਇਰਾਂ 'ਚ ਕੋਈ ਪ੍ਰੋਬਲਮ ਆ ਜਾਂ ਖੜ੍ਹੀ ਰਹਿੰਦੀ ਆ ਭਰ ਕੇ ਨਾ, ਫਿਰ ਟੱਪ ਮਾਰਨ ਲੱਗ, ਭਜਾ ਕੇ ਚਲਾਉਣੀ ਪੈਂਦੀ। ਫਿਰ ਮੇਰਾ ਪੈਰ ਥੋੜ੍ਹਾ ਜਿਹਾ, ਮੈਂ 40 ਕੁ ਪਰ ਰੱਖਦਾ ਹੁੰਦਾ, ਜਿੱਦਾਂ ਹੁਣ 40 ਵਜੇ ਆ ਰਹੀ ਆ, ਫਿਰ ਉਹਨੂੰ 50 ਪਰ ਰੱਖਾਂ ਫਿਰ ਸਹੀ ਚੱਲਦੀ ਆ। ਹਾਂ, ਨਹੀਂ ਉੱਦਾਂ ਜਮਾਂ ਆਵਾਜ਼ ਨਹੀਂ ਕਰਦੀ ਹੈਗੀ, ਤਾਂ ਹੌਲੀ ਹੌਲੀ ਆਵਾਜ਼ ਕਰੀ ਜਾਂਦੀ ਆ। ਤੇ ਇਸ ਕਰਕੇ ਹੁਣ ਵਲੌਗਿੰਗ ਦੁਬਾਰੇ ਇੱਕ ਵੀ ਦਿਨ ਮੇਰੇ ਹਿਸਾਬ ਨਾਲ ਮੈਂ ਕੋਸ਼ਿਸ਼ ਕਰਾਂ, ਕਿਉਂਕਿ ਹੁਣ ਉੱਦਾਂ ਦਾ ਰੂਟੀਨ ਨਹੀਂ ਰਿਹਾ। ਪਹਿਲਾਂ ਇੱਦਾਂ ਦੀ ਰਿਸਪੌਂਸੀਬਿਲਟੀ ਬਣੀ ਹੋਈ ਸੀ ਮੇਰੇ ਮਾਈਂਡ ਤੇ ਇੱਕ, ਕਿ ਜੇ ਮੈਂ ਅੱਜ ਵਲੌਗ ਨਾ ਪਾਇਆ, ਮੇਰਾ ਨਾ ਜਦ ਮਸ਼ੀਨਾਂ ਦੇ ਵਲੌਗ ਪਾਉਂਦਾ ਹੁੰਦਾ ਤੇ ਮੇਰੇ ਮਾਈਂਡ 'ਤੇ ਇੰਨੀ ਸਟ੍ਰੈਸ ਰਹੇ ਕਰਦੀ ਨਾ ਵਲੌਗਾਂ ਨੂੰ ਲੈ ਕੇ ਕਿ ਹਾਂ ਯਾਰ ਮੈਂ ਰਾਤ ਨੂੰ ਆਉਣਾ, 11-11 ਵੱਜ ਜਾਣੇ, ਮੈਂ ਤੜਕੇ 4-4 ਵਜੇ ਵੀ ਨਾ ਵਲੌਗ ਅਪਲੋਡ ਕਰਨੇ, ਸੌਂਦੇ ਸੌਂਦੇ ਨੇ ਮੈਂ ਪੈ ਜਾਣਾ ਬੈੱਡਾਂ 'ਪਾ, ਮੈਂ ਵਲੌਗ ਦੇਖੀ ਜਾਣੇ, ਮੇਰੀ ਅੱਖਾਂ ਬੰਦ ਹੋ ਜਾਣੀਆਂ ਵਲੌਗ ਐਡਿਟ ਕਰਦੇ ਕਰਦੇ ਹੀ। ਫਿਰ ਵੀ ਮੈਂ ਔਖਾ ਸੌਖਾ ਹੋ ਕੇ ਕਰ ਏ ਲੈਣਾ ਐਡਿਟ ਥੋੜ੍ਹਾ ਜਿਹਾ ਜਿੰਨਾ ਕੁ ਹੋਇਆ, ਫਿਰ ਸੌਂ ਜਾਣਾ, ਅੱਖ ਲੱਗ ਗਈ ਜੇ। ਫਿਰ ਉਸ ਤੋਂ ਬਾਅਦ ਅਪਲੋਡ ਕਰਨ ਲਾ ਦੇਣਾ, ਡਾਊਨਲੋਡ ਹੋਣ ਲਾ ਦੇਣਾ, ਉਸ ਤੋਂ ਬਾਅਦ ਫਿਰ ਸੌਂ ਜਾਣਾ, ਫਿਰ ਅਪਲੋਡ 4 ਵਜੇ। ਸਟ੍ਰੈਸ ਬਣੀ ਰਹਿੰਦੀ, ਆਟੋਮੈਟਿਕ ਅੱਖ ਖੁੱਲ੍ਹ ਜੇ ਕਰਦੀ ਸੀ। ਤੇ ਜੇ ਘਰ ਤੋਂ ਬਾਹਰ ਨਿਕਲ ਗਿਆ ਫਿਰ ਵਲੌਗ YouTube ਤੇ ਅਪਲੋਡ ਹੋਣਾ ਨਹੀਂ। ਉੱਦਾਂ ਐਡਿਟ ਜਿੰਨਾ ਮਰਜ਼ੀ ਕਰ ਲਓ ਬਾਹਰ ਹੈ ਨਾ, ਫਿਰ ਨੈੱਟ ਵਾਈਫਾਈ ਨਾਲ ਵਧੀਆ ਹੋ ਜਾਂਦਾ।
ਉਹਦੇ ਕਰਕੇ ਉਹ ਚੀਜ਼ ਹੁਣ ਮਾਈਂਡ ਤੇ ਬਹੁਤ ਘਟ ਗਈ ਆ ਮੇਰੇ ਤੇ, ਕਿਉਂਕਿ ਜਿਹੜਾ ਮੈਂ ਵਲੌਗਿੰਗ ਨਹੀਂ ਕਰਦਾ ਸੀ, ਕਿ ਹੁਣ ਮੈਂ ਉੱਦਾਂ ਦਾ ਰੂਟੀਨ ਦੁਬਾਰੇ ਬਣਾਉਣਾ ਕਿ ਹਾਂ ਕਿ ਮਤਲਬ ਤੁਹਾਡੇ ਲਈ ਰੋਜ਼ ਰੈਗੂਲਰ ਜਿੱਦਾਂ ਦਾ ਹੋ ਸਕੇ ਉੱਦਾਂ ਦਾ ਕੰਟੈਂਟ ਲੈ ਕੇ ਆਵਾਂਗਾ। ਤੇ ਬਾਕੀ ਹੁਣ ਇੱਕ ਹੋਰ ਚੀਜ਼ ਵੀ ਲੈ ਕੇ ਆ ਰਿਹਾ ਮੈਂ ਇੰਸਟਾਗ੍ਰਾਮ ਤੇ, ਉਹ ਵੀ ਥੋੜ੍ਹੀ ਜਲਦੀ ਲੈ ਕੇ ਆਊਂਗਾ। ਉਹ ਵੀ ਬਹੁਤ ਵਧੀਆ ਹੋਊਗੀ ਜਿਹੜੀ ਮੇਰੇ ਮਾਈਂਡ 'ਚ ਚੱਲਦੀ ਹੈ ਚੀਜ਼, ਤੇ ਉਹਦੇ ਕੋਲ ਬਹੁਤ ਸਾਰਿਆਂ ਨੂੰ ਬੈਨੀਫਿਟ ਹੋਊਗਾ, ਮੇਰੇ ਆਪਰੇਟਰ ਭਰਾਵਾਂ ਨੂੰ, ਕਿਉਂਕਿ ਮੈਂ ਵੀ JCB machine ਚਲਾਈ ਖਾਸਾ ਟਾਈਮ ਹੈ ਨਾ, ਕਿਉਂਕਿ ਮੇਰੇ ਨਾਲ ਵੀ ਉਹਦੇ ਕੋਲ ਬਹੁਤ ਅਟੈਚਮੈਂਟ ਆ ਮਸ਼ੀਨ ਨਾਲ, JCB ਨਾਮ ਨਾਲ, ਲੋਗੋ ਨਾਲ, ਕਿਉਂਕਿ ਮੇਰੇ ਨਾਮ ਨਾਲ ਉਹ ਲੋਗੋ ਜੁੜਿਆ ਹੋਇਆ ਤੇ ਖਾਸਾ ਮੇਰੇ ਉਹਦੇ ਨਾਲ ਅਟੈਚਮੈਂਟ ਆ। ਤੇ ਬਾਕੀ ਉਸ ਹਿਸਾਬ ਨਾਲ JCB through ਮੈਂ ਆਪਣੇ ਬਹੁਤ ਮੇਰੇ ਫੋਲੋਵਰ ਵੀ ਇਨਕਰੀਜ਼ ਹੋਏ, ਮੈਨੂੰ ਪਸੰਦ ਵੀ ਮੁੰਡੇ JCB ਵਾਲੇ ਹੀ ਕਰਦੇ ਆ ਜਿਹੜੇ ਮਸ਼ੀਨਾਂ ਚਲਾਉਂਦੇ ਆ। ਤੇ ਬਾਕੀ ਆਪਣੇ ਦੂਜੇ ਲੋਕ ਆਪਣੇ ਮਤਲਬ ਕਿ ਜਿਹੜੇ ਹੋਰ ਕੰਮਾਂ ਵਾਲੇ ਉਹ ਘੱਟ ਕਰਦੇ ਆ, ਤੇ ਮੁੰਡੇ ਜਿਹੜੇ ਸਾਰੇ ਆਪਾਂ ਨੂੰ ਇਸੇ ਉਹਦੇ ਇੰਡਸਟਰੀ 'ਚ, ਜਿਹੜੀ JCB industry ਆ ਉਹਦੇ 'ਚ ਜ਼ਿਆਦਾ ਮੁੰਡੇ ਆਪਣੇ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ। ਤੇ ਹੁਣ ਜਿਹੜੀ ਗੱਲ ਮੈਂ ਕਰਨੀ ਆ ਮੇਨ ਜਿਹੜੇ ਤੇ ਆਉਂਦੇ ਆ, ਤੇ ਹੁਣ ਵਲੌਗ ਜਿਹੜੇ ਰੈਗੂਲਰ ਆਏ ਕਰਨਗੇ, ਤੇ ਜਿਹੜੇ ਤੁਸੀਂ ਸਪੋਰਟ ਤਾਂ ਭਰਾਵੋ ਤੁਸੀਂ ਇੰਨੀ ਜ਼ਿਆਦਾ ਕਰਦੇ ਹੋ, ਕਹਿਣ ਦੀ ਜ਼ਰੂਰਤ ਹੈ ਨਹੀਂ। ਬਾਕੀ ਹੁਣ ਆਪਾਂ ਪਹਿਲਾਂ ਗੋਲ ਸੈੱਟ ਕਰਦੇ ਹਾਂ ਜ਼ਿੰਦਗੀ ਦੇ, ਹੈ ਨਾ। ਮੈਂ ਕਾਫੀ ਜਿਹੜਾ ਮੈਂ ਕੰਮ ਸੈੱਟ ਕਰਨ ਇੱਕ ਬਿਜ਼ਨਸ ਸੀਗਾ, ਉਹ ਕਰਨ ਬਾਰੇ ਮੈਂ ਸੋਚਿਆ ਸੀਗਾ ਉਹਦੇ ਵਿੱਚ, ਤੇ ਉਹਦੇ ਵਿੱਚ ਸੀਗਾ ਮਾਈਂਡ ਸੈੱਟ ਦਾ ਸਾਰਾ ਬਿਜ਼ਨਸ, ਕਿ ਆਪਾਂ ਨੂੰ ਗੋਲ ਅਚੀਵ ਕਰਨੇ ਹੁੰਦੇ ਉਹਦੇ ਵਿੱਚ ਹੌਲੀ ਹੌਲੀ ਆ ਕੇ। ਤੇ ਉਹ ਚੀਜ਼ ਇਸ ਚੀਜ਼ ਹੈ ਕੰਮ 'ਚ ਆਪਾਂ ਨੇ ਹਰ ਇੱਕ ਚੀਜ਼ ਦਾ ਗੋਲ ਬਣਾ ਲੈਣਾ ਕਿ ਮੇਰੀ ਹਰ ਇੱਕ ਲਾਈਫ ਦਾ ਗੋਲ, ਮਤਲਬ ਕਿ ਹੁਣ ਪਹਿਲਾਂ ਮੇਰਾ 500 ਸਬਸਕ੍ਰਾਈਬਰਾਂ ਦਾ ਗੋਲ ਸੀਗਾ, ਕੰਪਲੀਟ ਕੀਤਾ ਆਪਾਂ ਨੇ, ਤੁਹਾਡੇ ਭਰਾ ਸਾਰੇ ਦੇ ਪਿਆਰ ਨਾਲ ਕੀਤਾ ਆਪਾਂ। ਤੇ ਹੁਣ 600 ਕੁਛ ਹੋ ਗਿਆ, ਉੱਪਰ ਚਲੇ ਗਿਆ 600 ਤੋਂ ਵੀ। ਤੇ ਤੁਸੀਂ ਐਂ ਹਿਸਾਬ ਲਾ ਲਓ, ਮੈਂ 610 ਕੁ ਬਾਅਦ ਛੱਡਤੇ ਸੀਗੇ ਵਲੌਗ ਪਾਉਣੇ, ਫਿਰ ਵੀ ਉੱਪਰ ਚਲੇ ਗਏ 10-15 ਸਬਸਕ੍ਰਾਈਬਰ ਬਿਨਾਂ ਵੀਡੀਓ ਅਪਲੋਡ ਕਰੇ ਤੇ ਉੱਪਰ ਚਲੇ ਗਏ। ਦੇਖ ਲਓ ਭਰਾ ਕਿੰਨਾ ਪਿਆਰ ਕਰਦੇ ਆ ਫਿਰ ਵੀ। ਤੇ ਉਸ ਤੋਂ ਬਾਅਦ ਦੂਜੀ ਗੱਲ, ਹੁਣ ਆਪਾਂ ਕਰਦੇ ਹਾਂ 1000 ਦਾ, ਮੇਰਾ ਮਤਲਬ ਕਿ 1000 ਸਬਸਕ੍ਰਾਈਬਰਾਂ ਦਾ ਗੋਲ ਸੈੱਟ। ਇਹ ਮੇਰੇ ਹਿਸਾਬ ਨਾਲ ਅੱਜ ਤਰੀਕ ਹੋ ਗਈ ਆ 22 ਤਰੀਕ ਆ, ਸੌਰੀ 23 ਤਰੀਕ ਅੱਜ, ਮਤਲਬ ਦੂਜਾ ਮਹੀਨਾ ਫਰਵਰੀ। ਤੇ ਹੁਣ ਮੇਰੇ ਹਿਸਾਬ ਨਾਲ ਆਹ ਮਹੀਨਾ ਚੜ੍ਹੇ ਜਾਣਾ, ਇਹ ਮਹੀਨੇ 'ਚ ਆਪਾਂ ਰੂਟੀਨ ਸੈੱਟ ਕਰਦੇ ਹਾਂ। ਮੈਂ ਜ਼ਿਆਦਾ ਨਹੀਂ ਕਹਿੰਦਾ ਕਿ ਹਾਂ ਮੈਂ ਹਰ ਰੋਜ਼ ਪਾਵਾਂਗਾ, ਮੈਂ ਰੂਟੀਨ ਸੈੱਟ ਕਰਦਾ ਮਹੀਨੇ 'ਚ ਕਿ ਨਵੇਂ ਮਹੀਨੇ 'ਚ, ਮਤਲਬ ਜਿਹੜਾ ਤੀਜਾ ਮਹੀਨਾ ਚੜੂਗਾ, ਫਰਵਰੀ ਚੱਲਦਾ, ਫਰਵਰੀ ਮਾਰਚ, ਹਾਂ ਮਾਰਚ ਵਿੱਚ ਮੈਂ ਆਪਣਾ ਰੂਟੀਨ ਇੱਦਾਂ ਦਾ ਸੈੱਟ ਕਰਾਂਗਾ ਕਿ ਹਾਂ ਹੋ ਸਕੇ ਮੇਰੇ ਤੋਂ ਕਿ ਮੈਂ ਕੋਈ ਵੀ ਦਿਨ 30 ਦਿਨ ਦੇ 30 ਦਿਨ ਵਲੌਗ ਪਾਵਾਂ ਡੇਲੀ। ਆਪਣਾ 1 ਵਜੇ ਦਾ ਰੂਟੀਨ ਆ, 30 ਦੇ ਦਿਨ 30 ਦੇ ਦਿਨ ਵਲੌਗ ਪਾਵਾਂ, 30 ਵਲੌਗ ਡੇਲੀ ਆਉਣ, ਤੇ ਹਰ ਇੱਕ ਵਲੌਗ ਤੋਂ ਮੈਂ 1 ਤੋਂ 2 ਸਬਸਕ੍ਰਾਈਬਰ ਇਨਕਰੀਜ਼ ਕਰੀਏ ਆਪਾਂ, ਤਾਂ ਜੋ ਕਿ ਆਪਣਾ 1 ਤੋਂ 1.5 ਮਹੀਨੇ ਦੇ ਅੰਦਰ ਅੰਦਰ, ਤੇ ਜ਼ਿਆਦਾ ਰੱਖੋ ਤਾਂ ਆਪਾਂ 2 ਮਹੀਨੇ ਦਾ ਟਾਈਮ ਲੈਂਦੇ ਹਾਂ, 1 ਤਰੀਕ ਤੋਂ ਲੈ ਕੇ ਜਿਹੜਾ ਆਪਣਾ ਚੈਲੰਜ ਲਾ ਲਓ ਆਪਾਂ, ਇੱਕ ਚੈਲੰਜ ਹੀ ਹੋ ਗਿਆ 1 ਮਾਰਚ ਤੋਂ ਚੈਲੰਜ ਸਟਾਰਟ ਕਰਕੇ 2 ਦਾ ਰੱਖਦੇ ਆ, 1 ਮਾਰਚ ਤੋਂ ਲੈ ਕੇ ਦੂਜੇ ਮਾਰਚ ਤੱਕ, ਸੌਰੀ ਅਗਲੇ ਮੰਥ ਤੱਕ, ਠੀਕ ਆ। ਉਹਦੇ 2 ਮਹੀਨਿਆਂ ਦਾ ਚੈਲੰਜ ਆ ਇਹ। 2 ਮਹੀਨਿਆਂ 'ਚ ਜਿੰਨੀ ਮੇਰੇ ਤੋਂ ਕੋਸ਼ਿਸ਼ ਹੋ ਸਕੇ, ਜਿੰਨਾ ਮੈਂ ਆਪਣੇ ਆਪ ਨੂੰ ਹਨਾ ਉਹ ਕਰ ਸਕਾਂ, ਜਿੰਨਾ ਮੇਰੇ ਤੋਂ ਵਧੀਆ ਕੰਟੈਂਟ ਬਣਾ ਕੇ ਆਪਾਂ ਨੇ ਸਾਰੇ ਤੁਹਾਡੀ ਸਪੋਰਟ ਨਾਲ ਆਪਾਂ 1000 ਸਬਸਕ੍ਰਾਈਬਰ ਕੰਪਲੀਟ ਕਰਨਾ। ਮੇਰੇ ਹਿਸਾਬ ਨਾਲ ਰਹਿੰਦਾ 300 ਕੁਛ ਸਬਸਕ੍ਰਾਈਬਰ ਰਹਿੰਦਾ, 370, 70 ਦੇ ਕਰੀਬ ਹੋਏਗਾ, 70 ਜਾਂ 80 ਹੋਣਗੇ, 80 ਤੋਂ ਵੀ ਘੱਟ ਹੋਣਗੇ। 380 ਸਬਸਕ੍ਰਾਈਬਰ ਆਪਾਂ 2 ਮਹੀਨਿਆਂ 'ਚ ਕੰਪਲੀਟ ਕਰਨੇ ਆ। ਜੇ ਪਹਿਲਾਂ ਕਰ ਲਾਂਗੇ ਤਾਂ ਉਹਦੇ ਵਾਸਤੇ ਆਪਣੇ ਵਾਸਤੇ ਸਾਰਿਆਂ ਦੇ ਪਿਆਰ ਨਾਲ ਵੱਡੀ ਅਚੀਵਮੈਂਟ ਹੋਊਗੀ ਜਿਹੜੀ ਆਪਣੀ ਹੈ ਨਾ। ਤੇ ਪਿਛਲੀ ਵਾਰੀ ਵੀ ਮੈਂ ਸੈਲੀਬ੍ਰੇਟ ਕਰਨਾ ਸੀਗਾ, ਇਹ ਮੇਰੇ ਵਾਸਤੇ ਤਾਂ ਬਹੁਤ ਵੱਡੀ ਚੀਜ਼ ਆ ਹਨਾ ਇਹ ਕਿ ਹਾਂ ਮੈਂ ਐਡਾ ਗੋਲ ਸੈੱਟ ਕੀਤਾ ਮੇਰੇ ਵਾਸਤੇ, ਮੇਰੀ ਅਚੀਵਮੈਂਟ ਸੀਗੀ ਮੇਰੇ ਵਾਸਤੇ, ਤੇ ਮੈਂ ਤੋਂ ਸੈਲੀਬ੍ਰੇਟ ਨਹੀਂ ਕਰ ਹੋਇਆ। ਤੇ ਇਸ ਵਾਰੀ ਜ਼ਰੂਰ ਕਰਾਂਗੇ, ਐਤਕੀ ਕੋਈ ਆਪਾਂ ਮਿਸ ਨਹੀਂ ਕਰਨਾ ਹੈਗਾ। ਤੇ ਇੱਕ ਸਰਪ੍ਰਾਈਜ਼ ਆਪਾਂ ਹੋਰ ਬਹੁਤ ਵੱਡਾ, ਬਹੁਤ ਸਰਪ੍ਰਾਈਜ਼ ਮਿਸ ਕਰ ਲਏ ਮੈਂ, ਕਿਉਂਕਿ ਬਸ ਥੋੜਾ ਜਿਹਾ ਰੂਟੀਨ ਮੇਰਾ ਇਦਾਂ ਦਾ ਸੀਗਾ, ਕਿਉਂਕਿ ਮੇਰੀ ਜੇਬ ਨੇ ਜਵਾਬ ਦਿੱਤਾ ਕੁਛ, ਕੁਛ ਮੇਰੀ ਫੈਮਿਲੀ ਕਰਕੇ, ਕੁਛ ਮੇਰੇ ਸਮਝ ਲਓ ਕੁਛ ਹਨਾ ਇਦਾਂ ਦੇ, ਹੁਣ ਮੈਂ ਨਹੀਂ ਦੱਸ ਸਕਦਾ ਕਿ ਮਤਲਬ ਜਿਹੜੇ ਮੈਂ ਗੋਲ ਨਹੀਂ ਪੂਰੇ ਕਰ ਸਕਿਆ ਆਪਣੇ। ਤੇ ਹੁਣ ਇਦਾਂ ਦਾ ਕੁਛ ਨਹੀਂ ਕਰਨਾ ਆਪਾਂ ਨੇ, ਜਿਹੜੀ ਜ਼ਬਾਨ ਕਰ ਲਈ ਤੁਹਾਡੇ ਨਾਲ ਇੱਕ ਉਹਦੇ ਤੇ ਪੂਰੇ ਉਤਰਾਂਗੇ। ਤੇ ਹੁਣ ਜਿਹੜੀ ਅਨਾਉਂਸਮੈਂਟ ਕਰੂੰਗਾ ਮੈਂ, ਇਹ ਪੂਰੇ 1000 ਸਬਸਕ੍ਰਾਈਬਰ, ਜਿਸ ਦਿਨ 1000 ਸਬਸਕ੍ਰਾਈਬਰਾਂ ਲਈ ਆਪਾਂ ਸੈਲੀਬ੍ਰੇਸ਼ਨ ਕਰਾਂਗੇ, ਉਸੇ ਦਿਨ ਤੁਹਾਨੂੰ ਪਤਾ ਲੱਗੂਗਾ ਕਿ ਕਿਹੜਾ ਸਰਪ੍ਰਾਈਜ਼ ਆ ਤੁਹਾਡੇ ਵਾਸਤੇ। ਉਹ ਸਰਪ੍ਰਾਈਜ਼ ਕਰਨਾ ਹੀ ਕਰਨਾ ਆਪਾਂ ਨੇ, ਉਹ ਜ਼ਿੰਦਗੀ ਦਾ ਗੋਲ ਸੈੱਟ ਕਰ ਲਿਆ। ਹੁਣ ਉਹ ਚੈਲੰਜ ਵੀ ਆ ਆਪਣੇ ਵਾਸਤੇ, ਮੇਰੇ ਵਾਸਤੇ ਉਹ। ਤੇ ਬਾਕੀ ਉਹ ਚੈਲੰਜ ਮੈਂ ਤੁਹਾਨੂੰ ਹੁਣ ਉਸ ਦੱਸਾਂਗਾ। ਹੁਣ ਤੁਸੀਂ ਜਲਦੀ ਤੋਂ ਜਲਦੀ ਦੇਖੋ, ਹੁਣ ਤੁਹਾਡੇ ਤੇ ਡਿਪੈਂਡ ਆ, ਹੁਣ ਤੁਸੀਂ ਦੇਖੋ ਕਦ ਲੈਣਾ ਸਰਪ੍ਰਾਈਜ਼ ਉਹ, ਠੀਕ ਆ। ਤੇ ਬਾਕੀ ਹੁਣ ਚੱਲਦੇ ਆ, ਖਾਸੀ ਗੱਲਾਂ ਬਾਤਾਂ ਹੋ ਗਈਆਂ ਤੇ ਹੁਣ ਨਿਕਲਦੇ ਆ। ਲਓ ਜੀ, ਪਹੁੰਚ ਗਏ ਟੱਕ 'ਚ ਤੇ ਲੱਗ ਗਿਆ ਭਰਨ। ਡਾਲੇ 'ਚ ਨਾ ਥੋੜਾ ਜਿਹਾ ਗਿੱਲਾ ਪਾ ਦੇ ਵੀਰੇ ਮਾਲ।
ਕਿਵੇਂ?
ਡਾਲੇ 'ਤੇ ਨਾ ਗਿੱਲਾ ਪਾ ਦੇ ਥੋੜਾ ਜਿਹਾ ਮਾਲ।
ਚਲ ਮੈਂ ਗੱਡੀ ਭਰ ਲਾਂ ਯਾਰ, ਕਹਿੰਦਾ ਉਹਦਾ ਨਾਲ ਠੀਕ ਆ, ਮਾੜਾ ਜਿਹਾ
ਰੇਤਾ ਉਰੇ ਠੀਕ ਆ ਨਾ, ਉਧਰ ਨਾਲ ਫਰਕ ਆ। ਉਹ ਕਾਹਦੇ ਉਧਰ ਲਾ ਕੇ ਖੜਿਆ ਦੂਆ। ਲੋ ਜੀ, ਭਰ ਕੇ ਨਿਕਲ ਆਏ ਆ। ਟਾਈਮ ਦੇ ਨਾਲ ਚੱਲਦੇ ਆ ਅੱਜ, ਤੇ ਅੱਗੇ ਰੋਜ਼ ਲੇਟ ਹੋ ਜਾਂਦਾ, ਰਾਤ ਨੂੰ 11 ਵੱਜ ਜਾਂਦੇ ਆ ਇੱਥੇ ਪਹੁੰਚਦੇ ਨੇ ਮੈਨੂੰ ਰਾਜਪੁਰੇ। ਬਸ ਅੱਜ ਵੀ ਉਨਾ ਹੀ ਟਾਈਮ ਹੋ ਜਾਣਾ। ਬਾਕੀ ਅੱਜ ਦੇਖਦੇ ਆ, ਖੜਨਾ ਨਹੀਂ ਫਿਰ ਆਪਾਂ ਕਿਤੇ। ਖੜਦਾ ਤਾਂ ਮੈਂ ਕਿਤੇ ਦੇਖ ਲਓ, 100 ਕਿੱਲਰ ਦੇ ਰੇਟ ਵਿੱਚ ਮੈਂ ਟਾਇਰ ਵੀ ਨਹੀਂ ਠੰਡੇ ਕਰਦਾ ਹੈਗਾ। 60 ਪਾ ਬਸ ਚੜਾ ਕੇ ਇੱਕ ਵਾਰੀ ਬਸ, ਫੇਰ ਨਹੀਂ ਮੈਂ ਕਿਤੇ ਰੁਕਦਾ ਹੈਗਾ। ਤੇ ਫਿਰ ਵੀ ਐਂ ਹਿਸਾਬ ਲਾ ਲਓ, ਫਿਰ ਵੀ 1.5-2 ਘੰਟਾ ਲੱਗ ਜਾਂਦਾ ਜਾਣੇ ਨੂੰ, ਦੋ, ਹਾਂ, ਤਾਂ ਵੀ ਉਰੇ ਨਿਕਲਣੇ ਨੂੰ ਬਹੁਤ ਟਾਈਮ ਆ, 2 ਘੰਟੇ ਉਰੇ ਤੋਂ ਹੁਣ ਮੈਨੂੰ ਮੇਨ ਰੋਡ 'ਤੇ ਚੜ੍ਹਦੇ ਨੂੰ ਲੰਘ ਜਾਣੇ। ਬਹੁਤ ਟੁੱਟਿਆ ਹੋਇਆ ਰੋਡ ਆ, ਦੇਖ ਲਓ ਕਿੰਨਾ ਬੁਰਾ ਹਾਲ ਆ ਰੋਡ ਦਾ, ਇਹੋ ਜਿਹਾ ਰੋਡ ਆ ਸਾਰਾ।
ਤੇ ਬਾਕੀ ਕੋਈ ਗੱਲਬਾਤ ਹਜੇ ਹੈ ਨਹੀਂ ਐਡੀ। ਤੇ ਮੈਂ ਤੁਹਾਨੂੰ ਮੁੰਡੇ ਨਾਲ ਮਿਲਾਉਂਦਾ, ਇੱਕ ਮੇਰਾ ਮਿੱਤਰ ਸੀਗਾ, 2020 ਚ ਅਸੀਂ ਇਕੱਠੇ ਹੋਏ ਸੀਗੇ ਤੇ ਉਹ ਚਲੇ ਗਿਆ ਸੀਗਾ ਬਾਹਰ 2020 ਚ। ਅਸੀਂ ਥੋੜ੍ਹਾ ਟਾਈਮ ਇਕੱਠੇ ਰਹੇ ਤੇ ਬਾਹਰ ਚਲੇ ਗਿਆ ਬਾਹਰ, ਤੇ ਹੁਣ ਆਇਆ ਉਹ। ਤੇ ਹੁਣ ਉਹਨੂੰ ਮੈਂ ਫਿਰ, ਕਿਉਂਕਿ ਮੈਂ ਤਾਂ ਹੁਣ ਤੁਹਾਨੂੰ ਫਿਰ ਵੀਰੇ ਜਿਹੜੀ ਮਸ਼ੀਨ ਬਾਰੇ ਮੈਂ ਤੁਹਾਨੂੰ ਹੁਣ ਦੱਸਦਾ ਸਾਰੀ ਗੱਲ। ਜਿਹੜੀ ਮਸ਼ੀਨ ਸੀਗੀ ਆਪਣੇ ਕੋਲ ਐਕਸਟਰਾ ਏਸੀ, ਉਹ ਮਸ਼ੀਨ 'ਚ ਪ੍ਰੋਬਲਮ ਆ ਗਈ ਸੀਗੀ। ਪਹਿਲਾਂ ਤਾਂ ਤੁਹਾਨੂੰ ਵੀ ਪਤਾ ਜਦ ਪੰਪ ਦੀ ਆਈ, ਫਿਰ ਮੁੜ ਕੇ ਇੰਜਣ ਦੀ ਆਈ, ਫਿਰ ਮੁੜ ਕੇ ਰੱਬ ਭਲਾ ਕਰੇ ਉਹਦੇ ECM ਦੀ ਪ੍ਰੋਬਲਮ ਆ ਗਈ। ਫਿਰ ਕਈ ਉਹ ਰੇਸ ਛੱਡਦੇ ਕਰੇ, ਚੱਲੀ ਉਹ ਨਹੀਂ ਮਸ਼ੀਨ ਸਾਡੇ ਵਾ। ਉਹ ਵਧੀਆ ਤਰੀਕੇ ਨਾਲ 500 ਘੰਟਾ ਵੀ ਨਹੀਂ ਪੂਰਾ ਹੋਇਆ, ਸਰਵਿਸ ਵੀ ਨਹੀਂ ਕਰਾਈ ਅਸੀਂ। ਫਿਰ ਅਸੀਂ ਵੇਚਤੀ ਸੀਗੀ ਮਸ਼ੀਨ। ਉਹ ਕਾਲੇ ਉਹ ਨਹੀਂ ਲੈ ਗਏ ਤੇ ਉੱਥੇ ਦੇ ਬੰਦੇ ਸੀਗੇ ਉਹ ਪਟਿਆਲੇ ਤੋਂ ਅੱਗੇ ਤੋਂ ਸੰਗਰੂਰ ਭਵਾਨੀਗੜ੍ਹ ਦੇ ਪਿੱਛੇ ਚੰਨੋ ਦੇ। ਉਹ ਬਹੁਤ ਤਕੜਾ ਕੰਮ ਆ ਉਹਨਾਂ ਦਾ ਬੰਦਿਆਂ ਦਾ, ਡੀਲਰਿੰਗ ਦਾ ਕੰਮ ਕਰਦੇ, ਮਸ਼ੀਨਾਂ ਲਿਆਉਂਦੇ ਉਹ ਕਿਸੇ ਪਾਸੋਂ ਚੱਕ ਕੇ, ਮੁੜ ਕੇ ਉਹ ਤਿਆਰ ਤਿਉਰ ਕਰਕੇ ਵੇਚ ਦਿੰਦੇ ਆ ਉਹ। ਜੇ ਕੋਈ ਘੱਟ ਕੁ ਸਪੀਡ ਵਾਲੀ, ਉਹ ਸਾਡੇ ਤੋਂ ਲੈ ਗਏ ਤੇ ਉਹ 31 ਕੁ ਲੱਖ ਚ ਮਸ਼ੀਨ, ਉਹ ਮਸ਼ੀਨ ਲੈ ਗਏ ਤੇ ਉਹ ਪੋਪਲਾਈਨ ਉਹ ਵੀ ਵੇਚਤੀ ਸੀਗੀ, ਟਿੱਪਰ ਉਹ ਵੀ ਤੁਹਾਨੂੰ ਪਤਾ ਵੇਚਤਾ ਸੀਗਾ, ਟਰੈਕਟਰ ਉਹ ਵੀ ਵੇਚਤਾ ਸੀ। ਕੰਮ ਸਾਰਾ ਕਿਤੇ ਲੋਟ ਨਹੀਂ ਆਇਆ ਹੈਗਾ। ਪਰ ਮੁੜ ਕੇ ਕੰਮ ਮਸ਼ੀਨ ਤਾਂ ਵੇਚਣੀ ਪੈ ਗਈ ਕਿਉਂਕਿ ਮੈਂ ਆਪ ਟਰੈਕਟਰ ਲੈ ਲਿਆ ਸੀਗਾ। ਫਿਰ ਮੈਂ ਪਿੰਡ ਆਪਣਾ ਸੀਜ਼ਨ ਲਾ ਰਿਹਾ ਸੀਗਾ, ਫਿਰ ਵੀਰਾ ਇਕੱਲਾ ਰਹਿ ਗਿਆ ਤਾਂ ਉਰੇ। ਫਿਰ ਵੀਰੇ ਵਾ ਕੰਮ ਹੀ ਨਹੀਂ ਸੈੱਟ ਲੱਗਿਆ ਵੀਰੇ ਨੂੰ, ਫਿਰ ਕੁਛ ਕੰਮ ਲੋਟ ਆਇਆ ਨਹੀਂ ਵੀਰੇ ਕੋਲ ਇਕੱਲੇ ਕੋਲ, ਤਾਂ ਕਰਕੇ ਵੇਚਣੀ ਪੈ ਗਈ ਉਹ। ਤੇ ਫਿਰ ਮਸ਼ੀਨ 'ਚ ਹੀ ਪ੍ਰੋਬਲਮ ਆ ਗਈ। ਹੁਣ ਦਵਾ ਕੇ ਲਿਆਏ ਵੀਰੇ ਨੂੰ 19 ਮਾਡਲ ਮਸ਼ੀਨ ਐਕਸਟਰਾ ਏਸੀ 'ਚ, ਉਹ ਸਾਨੂੰ ਵਧੀਆ ਰੇਟ ਨਾਲ ਮਿਲ ਗਈ ਤੇ ਹੁਣ ਉਹ ਵੀ ਏਸੀ 'ਚ ਆ। ਤੇ ਹੁਣ ਉਹਦੇ ਬਾਅਦ ਮੁੰਡੇ ਨੂੰ ਚੜ੍ਹਾਤਾ। ਉਹ ਪਹਿਲਾਂ ਮੈਨੂੰ ਕਹੀ ਕਿ ਤੂੰ ਚਲਾ, ਮੈਂ ਕਿਹਾ ਨਹੀਂ ਯਾਰ ਮੇਰਾ ਕਿੱਥੇ, ਫਿਰ ਮੈਨੂੰ ਐ ਇੱਦਾਂ ਦਾ ਕਿ ਫਿਰ ਮੇਰਾ ਹੁਣ ਟਰੈਕਟਰ ਦਾ ਵੀ ਮੁੜ ਕੇ ਸੀਜ਼ਨ ਲਾਉਣਾ ਪਿਆ। ਮੈਂ ਕਿਹਾ ਮੈਨੂੰ ਫੇਰ ਮਹੀਨੇ ਦੋ ਮਹੀਨੇ ਬਾਅਦ ਕੰਮ ਬਾਅਦ ਫੇਰ ਮੈਨੂੰ ਆਪਣਾ ਸੀਜ਼ਨ ਲਾਉਣਾ ਪੈਣਾ, ਫੇਰ ਦਿੱਕਤ ਹੋਏਗੀ ਬਾਅਦ ਚੋਂ। ਫਿਰ ਇਹਦੇ ਕਰਕੇ ਮੈਂ ਕਿਹਾ ਚੱਲ ਛੱਡ, ਕੋਈ ਗੱਲ ਨਹੀਂ।
ਅੱਗੇ ਜਾ ਕੇ ਬਣਾਈ ਰੋਜਾ।
ਇਹ ਆ ਸਾਡਾ ਗੁਹਾਟੀ ਵਾਲਾ ਆਪਰੇਟਰ ਐ ਤਾਂ ਫਿਰ। ਇਹ ਮੁੰਡਾ ਮਿੱਤਰ ਆਪਣਾ ਯੂਪੀ ਤੋਂ ਸਪੈਸ਼ਲੀ ਆਇਆ ਮਿਲਣ। ਕਹਿੰਦਾ ਮੈਂ ਡਰਾਈਵਰ ਹੀ ਬਣਨਾ, ਡਰਾਈਵਰ। ਗੱਡੀ ਦਿਖਾ ਰਿਹਾ ਇਹਨੂੰ। ਸਿੱਧਾ ਸਟ੍ਰੇਟ ਚਲੋ, ਸਟ੍ਰੇਟ ਹੈ। ਚਲਾਉਣੇ ਦੇ ਸਵਾਦ ਕਿ ਨਹੀਂ?
ਇਹਦਾ ਕੱਛਾ ਪਾ ਕੇ ਡਰਾਈਵਰੀ ਕੀਤੀ ਆ। ਨਹੀਂ, ਹੁਣ ਤੂੰ ਟੈਕਸੀ ਲੈ ਕੇ ਖਾ ਲਾ ਇਹਨਾਂ ਦਾ।
ਹੈਂ? ਚੱਲ। ਹੁਣ ਅੱਜ ਆਏ ਸੀਗੇ ਅਸੀਂ ਬਾਹਰ ਥੋੜਾ ਕੰਮ ਚੰਡੀਗੜ੍ਹ, ਤੇ ਉਹ ਸਾਡਾ ਮੁੰਡਾ ਉਹ ਵੀ ਵਿੱਚ ਪਈ ਆ ਸਾਡੇ, ਤੇ ਰਾਤ ਦੇ ਅਸੀਂ ਘੁੰਮਦੇ ਫਿਰਦੇ ਹਾਂ। ਇਹਨਾਂ ਨੂੰ ਭੇਜ ਦੇਣਾ ਲੁਧਿਆਣੇ ਵੀਰੇ ਕੋਲ, ਮੈਂ ਚੱਲਿਆ ਮੈਂ ਗੱਡੀ ਭਰਨ ਅੱਜ ਪਿੰਡ ਜਾ ਕੇ। ਫਿਰ ਹੁਣ ਕਰਾਈਏ ਉਬਰ, ਕੈਬ ਕਿਹਾ ਕਰ, ਉਬਰ ਨਹੀਂ ਹਨਾ, ਕੈਬ ਬੁੱਕ ਕਰਾਈਏ, ਕੈਬ ਆ ਰਹੀ ਹੈ ਸਾਡੀ। ਐਂ ਤਾਂ ਉਹੀ ਨਹੀਂ ਲੱਗਦਾ ਹੈਗਾ, ਦੇਖੀ ਸੇਮ ਟੂ ਸੇਮ।
ਕੌਣ?
ਓਏ।
ਕੌਣ ਨੀ ਲੱਗਦਾ?
ਉਹ ਬੈਗ ਪਾ ਕੇ ਬਸਤਾ ਜਿਹਾ ਗਲ ਚ।
ਕੀ ਗੱਲ ਹੈ?
ਮੋਂਡੂ।
ਉਹ ਤਾਂ ਉਹ ਥੋੜੇ ਕਹਿ ਰਿਹਾ ਮੈਂ, ਉਹ ਕਹਿੰਦਾ ਮੈਂ, ਉਹ ਜਿਹੜੇ ਸ਼ਹਿਰੂ ਬਾਬੂ ਜਿਹੇ ਹੁੰਦੇ ਆ, ਸਮਝ ਗਿਆ? ਹਾਂ, ਉਹੀ ਚੀਜ਼ ਆ ਨਾ।
ਆਹੋ। ਪਾਪੇ।
ਪਾਪੇ, ਹਾਂ। ਇੱਕ ਪਰਨਾ ਵੀ ਨੇ ਉਸ ਹਿਸਾਬ ਨਾਲ ਬੰਨਿਆ ਹੋਇਆ।
ਅਸੀਂ ਕੀ ਲੱਗਦੇ ਆ?
ਤੂੰ ਜੈਂਟਲਮੈਨ, ਜੈਂਟਲਮੈਨ ਹੈ। ਮੈਂ ਕਿਹਾ ਮੈਂ ਲੱਗਦਾ?
ਤੂੰ ਜੈਂਟਲਮੈਨ ਆ।
ਹਾਂ, ਦੱਸ।
ਤੂੰ ਲਾ ਡੈਂਟਲਮੈਨ।
ਹੋਰ ਕਿਹੜਾ? ਉਹ ਆਪਣੇ ਉੱਥੇ ਤੋਂ ਇਲੈਕਟ੍ਰਿਕ ਬੱਸਾਂ ਹੈ, ਉੱਥੇ ਤੋਂ ਚਾਰਜ ਹੋ ਕੇ ਆਉਂਦੀਆਂ ਆ। ਸਾਰਾ ਦਿਨ ਦੇਖੀ ਹੋਣੀਆਂ ਸਾਰੀਆਂ ਬੱਸਾਂ ਉੱਥੇ ਤੋਂ। ਲੋ ਜੀ ਮੁੰਡੇ, ਆ ਗਏ ਆ ਭਰਨ ਗੱਡੀ। ਹੁਣ ਰੇਤੇ ਦੀ ਅੱਜ ਚਲਾ ਸਲਾਹ ਸੀ ਕਿ ਰੋਪੜ ਜਾਊਂਗਾ, ਰੋਪੜ ਫਿਰ ਅੱਜ ਲੇਟ ਹੋ ਗਿਆ, ਮੁੜ ਕੇ ਸਵੇਰੇ ਭਰੂਗੇ ਉੱਥੇ ਗੱਡੀ। ਤੇ ਲੁਧਿਆਣੇ ਪਹੁੰਚ ਗਿਆ ਮੈਂ। ਤੇ ਆਹ ਅੱਜ ਫੇਰ ਐਕਸੀਡੈਂਟ ਹੋਇਆ ਵਾ ਇੱਥੇ। ਪਹਿਲਾਂ ਵੀ ਦੋ ਤਿੰਨ ਐਕਸੀਡੈਂਟ ਮਿਲੇ ਮੈਨੂੰ ਰਸਤੇ 'ਚ। ਇੰਨੇ ਐਕਸੀਡੈਂਟ ਹੁੰਦੇ ਆ ਨਾ ਇਹ ਰੋਡ ਤੇ ਨਾ, ਹੱਦ ਤੋਂ ਜ਼ਿਆਦਾ। ਘੋੜਾ ਘੋੜਾ ਵੱਜਿਆ ਵਾ ਕਿਸੇ ਆਪਸ 'ਚ। ਆਹ ਦੇਖ ਲਓ, ਜਾਂਦਾ ਜਾਂਦਾ ਹੀ ਫਸ ਗਿਆ ਇੱਧਰੋਂ, ਜਾਂ ਕਿਸੇ ਨੇ ਬ੍ਰੇਕ ਬਰੂਕ ਮਾਰਨੀ ਪੈ ਗਈ, ਇਹਨੂੰ ਕੱਟ ਮਾਰਨਾ ਪੈ ਗਿਆ ਕਿਸੇ ਕਰਕੇ, ਜਾਂ ਤਾਂ ਕੋਈ ਉਰੇ ਉੱਪਰ ਚੜਾਉਣ ਲੱਗਿਆ ਹੋਣਾ। ਪਰ ਹੈ ਵੀ ਖਾਲੀ ਹੈ ਯਾਰ, ਬੜਾ ਮਾੜਾ ਕੇਸ ਹੋਣਾ। ਹੁਣੇ ਹੁਣੇ ਹੋਇਆ ਤਾਜ਼ਾ ਤਾਜ਼ਾ। ਆ ਹੁਣ ਫੇਰ ਹੋ ਗਿਆ ਐਕਸੀਡੈਂਟ। ਹਜੇ ਮੇਰੇ ਮੂਹਰੇ ਮੂਹਰੇ ਟਿੱਪਰ ਵਾਲੇ ਨੇ ਮਾਰੀ ਬਹੁਤ ਔਖੀ, ਮੈਂ ਵੀ ਗੱਡੀ ਬੜੀ ਔਖੀ ਕੰਟਰੋਲ ਕਰੀ ਭਰਾਵੋ, ਇੰਨਾ ਬੁਰਾ ਹਾਲ ਆ ਨਾ। ਬਚ ਗਿਆ ਮੈਂ ਵੀ ਭਰਾਵੋ। ਜੇ ਕਿਤੇ ਮੈਂ ਖਿੱਚੀ ਆਉਂਦਾ ਹੁੰਦਾ ਨਾ, ਅੱਜ ਡੀਜ਼ਲ ਘੱਟ ਆ ਮੇਰੇ ਕੋਲ, ਮੈਂ ਤਾਂ ਹੌਲੀ ਹੌਲੀ ਆ ਰਿਹਾ ਤਾਂ ਨਹੀਂ ਮੈਂ ਵੀ 60 65 60 65 ਪਾਉਂਦਾ ਹੁੰਦਾ। ਬਚਾਅ ਹੋ ਗਿਆ, ਬਚਾਅ। ਚੱਲੀਏ ਭਰਾਵਾ, ਸਾਲਾ ਇੰਨਾ ਮਾੜਾ ਟਾਈਮ ਚੱਲਦਾ, ਪਤਾ ਹੀ ਨਹੀਂ ਕੁਛ। ਐਕਸੀਡੈਂਟ ਐਕਸੀਡੈਂਟ ਹੋਈ ਜਾਂਦੇ।